ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਆਲੂ ਮਟਰ ਦੀਆਂ ਟਿੱਕੀਆਂ। ਆਲੂ ਮਟਰ ਦੀਆਂ ਟਿੱਕੀਆਂ ਆਪਾਂ ਕਾਫੀ ਸਬਜ਼ੀਆਂ ਪਾ ਕੇ ਬਣਾਵਾਂਗੇ ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ ਬਿਨਾਂ ਸਕਿਪ ਕੀਤੇ। ਤੇ ਚਲੋ ਫਿਰ ਆਪਾਂ ਟਿੱਕੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕਵੈਸਟ ਹੈ ਕਿ ਤੁਸੀਂ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਟਿੱਕੀਆਂ ਬਣਾਉਣ ਵਾਸਤੇ ਤੇ ਚਾਰ ਉਬਲੇ ਹੋਏ ਆਲੂ ਲਏ ਤੇ ਆਲੂਆਂ ਨੂੰ ਪਹਿਲਾਂ ਆਪਾਂ ਉਬਾਲ ਲਿਆ ਸੀ। ਉਬਾਲ ਕੇ ਆਪਾਂ ਇਹਨਾਂ ਨੂੰ ਛਿੱਲ ਲਿਆ। ਛਿੱਲ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਿੱਜ ਦੇ ਵਿੱਚ ਦਸ ਕੁ ਮਿੰਟ ਵਾਸਤੇ ਰੱਖਤਾ ਸੀ ਕਿ ਆਲੂ ਆਪਣੇ ਠੰਡੇ ਹੋ ਜਾਣ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੱਦੂਕਸ਼ ਕਰ ਲਾਂਗੇ। ਇੱਕ ਆਪਾਂ ਹੁਣ ਕੜਾਹੀ ਲੈ ਲਈ ਹੈ, ਇੱਕ ਆਪਾਂ ਕੱਦੂਕਸ਼ ਲੈ ਲਿਆ। ਹੁਣ ਜਿਹੜਾ ਇਹ ਮੀਡੀਅਮ ਜਿਹੜਾ ਮੋਟਾ ਸਾਈਜ਼ ਹੈ ਨਾ ਕੱਦੂਕਸ਼ ਦਾ, ਇਹ ਤੇ ਆਪਾਂ ਆਲੂ ਨੂੰ ਕੱਦੂਕਸ਼ ਕਰ ਲਾਂਗੇ। ਜਦੋਂ ਆਪਾਂ ਉਬਾਲ ਕੇ ਤੇ ਛਿੱਲ ਕੇ ਫਰਿੱਜ ਦੇ ਵਿੱਚ ਰੱਖ ਦਿੰਦੇ ਹਾਂ ਆਲੂਆਂ ਨੂੰ, ਫਿਰ ਆਲੂ ਜਿਹੜਾ ਕੱਦੂਕਸ਼ ਵਧੀਆ ਹੋ ਜਾਂਦੇ ਆ। ਹਾਂਜੀ, ਸਾਰੇ ਆਲੂ ਆਪਾਂ ਕੱਦੂਕਸ਼ ਕਰ ਲਿਆ। ਜੇ ਜ਼ਿਆਦਾ ਉਬਾਲੇ ਜਾਣ ਨਾ ਆਲੂ, ਤੇ ਆਲੂਆਂ ਨੂੰ ਤੁਸੀਂ ਮੈਸ਼ ਵੀ ਕਰ ਸਕਦੇ ਹੋ। ਹੁਣ ਆਲੂਆਂ 'ਚ ਬਾਕੀ ਦੀਆਂ ਸਬਜ਼ੀਆਂ ਆਪਾਂ ਪਾ ਦਾਂਗੇ। ਇੱਕ ਕੌਲੀ ਹੈਗੇ ਆ ਹਰੇ ਮਟਰ। ਹਰੇ ਮਟਰਾਂ ਨੂੰ ਪਹਿਲਾਂ ਉਬਾਲ ਲਿਆ ਸੀਗਾ ਤੇ ਵਧੀਆ ਜਿਹੇ ਆਪਾਂ ਉਹ ਸੌਫਟ ਕਰ ਲਏ ਹੈਗੇ ਆ। ਹੁਣ ਇੱਕ ਕੌਲੀ ਆਪਾਂ ਪਾ ਦਾਂਗੇ ਪਿਆਜ਼ ਕੱਟਿਆ ਹੋਇਆ। ਇਹ ਆਪਾਂ ਦੋ ਪਿਆਜ਼ ਕੱਟੇ ਆ ਛੋਟੇ ਜਿਹੇ, ਤੇ ਜੇ ਤੁਸੀਂ ਇੱਕ ਹੀ ਪਿਆਜ਼ ਪਾਉਣਾ ਤਾਂ ਤੁਸੀਂ ਵੱਡਾ ਪਿਆਜ਼ ਪਾ ਸਕਦੇ ਆ। ਤੇ ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਗਾ। ਹੁਣ ਇੱਕ ਸ਼ਿਮਲਾ ਮਿਰਚ ਬਰੀਕ ਕੱਟੀ ਹੋਈ, ਇੱਕ ਕੌਲੀ ਹੈਗੀ ਆ ਪੱਤਾ ਗੋਭੀ, ਜਾਣੀ ਕਿ ਬੰਦ ਗੋਭੀ, ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿਆ ਸੀਗਾ। ਅਦਰਕ ਤੇ ਲਸਣ, ਇੱਕ ਹਰੀ ਮਿਰਚ, ਤੇ ਇਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਸਬਜ਼ੀਆਂ ਤੁਸੀਂ ਆਪਦੀਆਂ ਕੋਈ ਵੀ ਮਨਪਸੰਦ ਪਾ ਸਕਦੇ ਹੋ। ਇੱਕ ਕੌਲੀ ਹਰਾ ਧਨੀਆ ਕੱਟਿਆ ਹੋਇਆ, ਕਿਉਂਕਿ ਅੱਜ ਆਪਾਂ ਕਾਫੀ ਸਬਜ਼ੀਆਂ ਪਾ ਕੇ ਤੇ ਇਹ ਟਿੱਕੀਆਂ ਤਿਆਰ ਕਰਾਂਗੇ। ਕੁਰਕਰੀਆਂ ਤੇ ਕਰਾਰੀਆਂ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀਆਂ ਇੰਨੀਆਂ ਸਬਜ਼ੀਆਂ ਪਾ ਕੇ। ਵੈਸੇ ਆਪਾਂ ਇਕੱਲੇ ਆਲੂ ਦੀ ਵੀ ਟਿੱਕੀ ਬਣਾ ਸਕਦੇ ਹਾਂ, ਪਰ ਇੰਨੀਆਂ ਸਬਜ਼ੀਆਂ ਪਾ ਕੇ ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦੀਆਂ। ਹੁਣ ਪਾ ਦਾਂਗੇ ਆਪਾਂ ਆਰਾਰੋਟ, ਇੱਕ ਚਮਚ, ਦੋ ਚਮਚ, ਤਿੰਨ ਚਮਚ ਤੇ ਚਾਰ ਚਮਚ। ਚਾਰ ਚਮਚ ਆਪਾਂ ਆਰਾਰੋਟ ਪਾਤਾ। ਆਰਾਰੋਟ ਦੀ ਥਾਂ ਤੇ ਤੁਸੀਂ ਚੌਲਾਂ ਦਾ ਆਟਾ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ, ਅੱਧਾ ਚਮਚ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ। ਇਹਦੀ ਥਾਂ ਤੇ ਤੁਸੀਂ ਕੁੱਟ ਕੇ ਵੀ ਲਾਲ ਮਿਰਚਾਂ ਪਾ ਸਕਦੇ ਹੋ। ਇੱਕ ਚਮਚ ਪਾ ਦਾਂਗੇ ਆਪਾਂ ਚਾਟ ਮਸਾਲਾ, ਅੱਧਾ ਚਮਚ ਪਾ ਦਾਂਗੇ ਆਪਾਂ ਭੁੰਨਿਆ ਜੀਰਾ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਸਾਬਤ ਧਨੀਆ। ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ ਸੀ, ਕਿਉਂਕਿ ਟਿੱਕੀਆਂ ਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ। ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ। ਹੁਣ ਆਪਾਂ ਸਾਰਾ ਸਮਾਨ ਚੰਗੀ ਤਰ੍ਹਾਂ ਮਿਲਾ ਲਿਆ ਗਾ, ਵਧੀਆ ਇੱਕੋ ਜਿਹਾ ਕਰ ਲਿਆ, ਤੇ ਹੁਣ ਆਪਾਂ ਬਣਾਵਾਂਗੇ ਟਿੱਕੀਆਂ। ਹਾਂਜੀ, ਹੁਣ ਆਪਾਂ ਥੋੜ੍ਹਾ ਜਿਹਾ ਹੱਥਾਂ ਨੂੰ ਤੇਲ ਲਾ ਲਾਂਗੇ, ਜਿਹੜਾ ਆਪਣਾ ਮਿਸ਼ਰਣ ਹੈਗਾ ਉਹ ਹੱਥਾਂ ਦੇ ਨਾਲ ਨਾ ਲੱਗੂ। ਤੇ ਹੁਣ ਆਪਾਂ ਬਣਾਵਾਂਗੇ ਟਿੱਕੀਆਂ।
ਤੇ ਹੁਣ ਨਾ ਜ਼ਿਆਦਾ ਆਪਾਂ ਟਿੱਕੀਆਂ ਵੱਡੀਆਂ ਬਣਾਵਾਂਗੇ, ਨਾ ਹੀ ਜ਼ਿਆਦਾ ਆਪਾਂ ਛੋਟੀਆਂ ਬਣਾਵਾਂਗੇ। ਅਸੀਂ ਜਿੱਡੀ ਜਿੱਡੀ ਕੁ ਟਿੱਕੀ ਹੁੰਦੀ ਹੈ ਨਾ, ਓਡੀ ਕੁ ਆਪਾਂ ਟਿੱਕੀ ਬਣਾ ਲਾਂਗੇ। ਪਹਿਲਾਂ ਇਸ ਤਰ੍ਹਾਂ ਆਪਾਂ ਇਹਨੂੰ ਗੋਲ ਜੇ ਕਰ ਲਾਂਗੇ, ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਨੱਪ ਦਾਂਗੇ। ਜ਼ਿਆਦਾ ਮੋਟੀ ਵੀ ਨਹੀਂ ਬਣਾਉਣੀ ਤੇ ਜ਼ਿਆਦਾ ਪਤਲੀ ਵੀ ਨਹੀਂ ਬਣਾਉਣੀ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਗੋਲ ਗੋਲ ਕਰ ਦਾਂਗੇ। ਐਡੀਆਂ ਐਡੀਆਂ ਆਪਾਂ ਟਿੱਕੀਆਂ ਤਿਆਰ ਕਰ ਲਾਂਗੇ ਤੇ ਰੱਖ ਦਾਂਗੇ ਆਪਾਂ ਪਲੇਟ 'ਚ। ਹੁਣ ਇੱਕ ਟਿੱਕੀ ਤੁਹਾਨੂੰ ਮੈਂ ਹੋਰ ਬਣਾ ਕੇ ਦਿਖਾਉਣੀ ਹੈ। ਥੋੜ੍ਹਾ ਜਿਹਾ ਆਪਾਂ ਤੇਲ ਹੋਰ ਲਾ ਲਾਂਗੇ ਹੱਥਾਂ ਨੂੰ। ਜੇ ਤੁਸੀਂ ਜ਼ਿਆਦਾ ਟਿੱਕੀਆਂ ਬਣਾਉਣੀਆਂ ਤਾਂ ਤੁਸੀਂ ਜ਼ਿਆਦਾ ਆਲੂ ਲੈ ਸਕਦੇ ਆ। ਵੈਸੇ ਚਾਰ ਟਿੱਕੀਆਂ ਦੀਆਂ ਕਾਫੀ ਟਿੱਕੀਆਂ ਬਣ ਜਾਣਗੀਆਂ ਚਾਰ ਆਲੂਆਂ ਦੀਆਂ। ਇਸ ਤਰ੍ਹਾਂ ਆਪਾਂ ਹੁਣ ਗੋਲ ਕਰ ਲਾਂਗੇ। ਉਸ ਤੋਂ ਬਾਅਦ ਇਸ ਤਰ੍ਹਾਂ ਆਪਾਂ ਹੱਥ ਦੇ ਨਾਲ ਨੱਪ ਦਾਂਗੇ। ਉਸ ਤੋਂ ਬਾਅਦ ਇਸ ਤਰ੍ਹਾਂ ਇਹਨੂੰ ਗੋਲ ਕਰ ਦਾਂਗੇ। ਟਿੱਕੀ ਦੀ ਵਧੀਆ ਸ਼ੇਪ ਆ ਜਾਂਦੀ ਹੈ। ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਹਾਂਜੀ, ਸਾਰੀਆਂ ਟਿੱਕੀਆਂ ਆਪਾਂ ਬਣਾ ਕੇ ਰੈਡੀ ਕਰ ਲਈਆਂ ਤੇ ਹੁਣ ਆਪਾਂ ਚੱਲਦੇ ਇਹਨਾਂ ਨੂੰ ਫਰਾਈ ਕਰਨ ਵਾਸਤੇ। ਹਾਂਜੀ, ਕੜਾਹੀ 'ਚ ਆਪਾਂ ਤੇਲ ਗਰਮ ਕਰ ਲਿਆ। ਪਹਿਲਾਂ ਫੁੱਲ ਫਲੇਮ 'ਤੇ ਆਪਾਂ ਤੇਲ ਨੂੰ ਗਰਮ ਕਰ ਲਿਆ। ਹੁਣ ਆਪਾਂ ਗੈਸ ਮੀਡੀਅਮ ਜਿਹਾ ਕਰਤਾ। ਹੁਣ ਇੱਕ ਇੱਕ ਟਿੱਕੀ ਚੱਕ ਲਾਂਗੇ ਤੇ ਰੱਖ ਦਾਂਗੇ ਆਪਾਂ ਤੇਲ ਦੇ ਵਿੱਚ। ਜਦੋਂ ਸੇਕ ਥੋੜ੍ਹਾ ਜਿਹਾ ਲੱਗ ਗਿਆ ਟਿੱਕੀਆਂ ਨੂੰ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ। ਹਾਂਜੀ, ਟਿੱਕੀਆਂ ਨੂੰ ਸੇਕ ਲੱਗ ਗਿਆ ਤੇ ਹੁਣ ਆਪਾਂ ਪੂਰੇ ਧਿਆਨ ਨਾਲ ਟਿੱਕੀਆਂ ਦਾ ਪਾਸਾ ਪਲਟ ਦਾਂਗੇ। ਦੇਖੋ, ਇੱਧਰਲੇ ਪਾਸੇ ਵਧੀਆ ਕਲਰ ਆ ਗਿਆ ਟਿੱਕੀਆਂ ਦਾ। ਇਹਨੂੰ ਥੋੜ੍ਹਾ ਜਿਹਾ ਸੇਕ ਹਜੇ ਲੱਗਣ ਵਾਲਾ ਗਿਆ, ਇਹਨੂੰ ਬਾਅਦ ਚ ਪਲਟਾਂਗੇ। ਹਾਂਜੀ, ਟਿੱਕੀਆਂ ਆਪਣੀਆਂ ਬਹੁਤ ਵਧੀਆ ਫਰਾਈ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਕੱਢ ਲੈਣੇ ਤੇਲ ਚੋਂ ਤੇ ਰੱਖ ਦਿੰਨੇ ਆਪਾਂ ਇੱਕ ਵਾਰੀ ਝਾਰਨੇ ਦੇ ਉੱਪਰ, ਕਿਉਂਕਿ ਚੰਗੀ ਤਰ੍ਹਾਂ ਇਹਨਾਂ ਦਾ ਫਿਰ ਤੇਲ ਨਿਚੜ ਜੂਗਾ। ਹਾਂਜੀ, ਰੱਖ ਦਿੰਨੇ ਆ ਪਲੇਟ 'ਚ। ਦੇਖੋ ਕਿੰਨੀਆਂ ਵਧੀਆ ਬਣੀਆਂ ਟਿੱਕੀਆਂ, ਬਹੁਤ ਵਧੀਆ ਇਹ ਟਿੱਕੀਆਂ ਬਣ ਕੇ ਤਿਆਰ ਹੋਈਆਂ। ਹੁਣ ਆਪਾਂ ਇਸ ਟਿੱਕੀ ਨੂੰ ਵੀ ਕੱਢ ਲੈਂਦੇ ਹਾਂ। ਹਾਂਜੀ, ਬਾਕੀ ਦੀਆਂ ਟਿੱਕੀਆਂ ਵੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਜਦੋਂ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਹਿਲਾਵਾਂਗੇ ਤੇ ਚਮਚ ਦੇ ਨਾਲ ਭਾਵਾਂ ਦੇ ਉੱਪਰ ਆਪਾਂ ਥੋੜ੍ਹਾ ਥੋੜ੍ਹਾ ਤੇਲ ਪਾ ਸਕਦੇ ਹਾਂ, ਨਹੀਂ ਵੈਸੇ ਲੋੜ ਹੀ ਨਹੀਂ, ਕਿਉਂਕਿ ਚੰਗੀ ਤਰ੍ਹਾਂ ਇਹ ਤੇਲ 'ਚ ਡੁੱਬ ਹੀ ਗਈਆਂ। ਹਾਂਜੀ, ਸਾਰੀਆਂ ਟਿੱਕੀਆਂ ਆਪਾਂ ਬਣਾ ਕੇ ਰੈਡੀ ਕਰ ਲਈਆਂ। ਹੁਣ ਆਪਾਂ ਆਹ ਬਸ ਲਾਸਟ ਟਿੱਕੀ ਰਹਿ ਗਈ ਸੀ, ਇਹਨੂੰ ਵੀ ਆਪਾਂ ਬਾਹਰ ਕੱਢ ਲਿਆ ਤੇ ਗੈਸ ਕਰ ਦਿੰਦੇ ਆਪਾਂ ਬੰਦ।
ਤੇ ਚੰਗੀ ਤਰ੍ਹਾਂ ਆਪਾਂ ਤੇਲ ਨਿਚੋੜ ਕੇ ਤੇ ਰੱਖ ਦਿੰਦੇ ਹਾਂ ਟਿੱਕੀਆਂ ਦੇ ਵਿੱਚ। ਦੇਖੋ ਕਿੰਨੀਆਂ ਵਧੀਆ ਤੇ ਕਿੰਨੀਆਂ ਕੁਰਕਰੀਆਂ ਇਹ ਟਿੱਕੀਆਂ ਬਣੀਆਂ। ਹਾਂਜੀ, ਹੁਣ ਆਪਾਂ ਇਸ ਪਲੇਟ ਦੇ ਵਿੱਚ ਟਿੱਕੀਆਂ ਨੂੰ ਸਰਵ ਕਰ ਲਾਂਗੇ। ਦੇਖੋ ਕਿੰਨੀਆਂ ਵਧੀਆ ਇਹ ਟਿੱਕੀਆਂ ਬਣੀਆਂ ਗਾ, ਬਹੁਤ ਹੀ ਜ਼ਿਆਦਾ ਇਹ ਸੌਫਟ ਬਣੀਆਂ ਤੇ ਉੱਪਰੋਂ ਇਹ ਕ੍ਰਿਸਪੀ ਬਣੀਆਂ ਟਿੱਕੀਆਂ। ਹਾਂਜੀ, ਟਿੱਕੀਆਂ ਦੇ ਨਾਲ ਰੱਖ ਦਾਂਗੇ ਆਪਾਂ ਹਰੀ ਚਟਨੀ ਤੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਦੇਖੋ ਕਿੰਨੀਆਂ ਵਧੀਆ ਇਹ ਟਿੱਕੀਆਂ ਬਣੀਆਂ ਗਾ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਵੀ ਵਿਖਾਉਣੇ ਆ ਤੁਹਾਨੂੰ ਸਰਵ ਕਰਕੇ। ਹੁਣ ਆਪਾਂ ਇੱਕ ਪਲੇਟ ਦੇ ਵਿੱਚ ਟਿੱਕੀਆਂ ਨੂੰ ਸਰਵ ਕਰਾਂਗੇ। ਆਪਾਂ ਦੋ ਟਿੱਕੀਆਂ ਰੱਖ ਲਾਂਗੇ। ਦੇਖੋ ਕਿੰਨੀਆਂ ਸੌਫਟ ਬਣੀਆਂ ਆਂ ਤੇ ਕਿੰਨੀਆਂ ਇਹ ਕੁਰਕਰੀਆਂ ਬਣੀਆਂ ਆਂ। ਹਾਂਜੀ, ਦੋ ਟਿੱਕੀਆਂ ਆਪਾਂ ਰੱਖਤੀਆਂ। ਹੁਣ ਉੱਪਰ ਆਪਾਂ ਪਾ ਦਾਂਗੇ ਦਹੀਂ। ਉੱਪਰ ਆਪਾਂ ਪਾ ਦਾਂਗੇ ਹੁਣ ਟਮਾਟਰਾਂ ਦੀ ਸੌਸ। ਉੱਪਰ ਆਪਾਂ ਪਾ ਦਾਂਗੇ ਹਰੀ ਚਟਨੀ। ਹਾਂਜੀ, ਇੱਕ ਟਿੱਕੀ ਆਪਾਂ ਹੋਰ ਰੱਖਤੀ ਸੀ ਉੱਪਰ ਤੇ ਥੋੜ੍ਹੀ ਜਿਹੀ ਪਾਤੀ ਸੀ ਦਹੀਂ, ਨਾਲ ਪਾਤੀ ਸੀ ਆਪਾਂ ਹਰੀ ਚਟਨੀ। ਹੁਣ ਆਪਾਂ ਕੱਟਿਆ ਹੋਇਆ ਲੰਬਾਈ 'ਚ ਪਿਆਜ਼ ਪਾ ਦਾਂਗੇ। ਇਸ ਤਰ੍ਹਾਂ ਆਪਾਂ ਸਰਵ ਕਰ ਸਕਦੇ ਹਾਂ ਟਿੱਕੀ ਨੂੰ। ਟਿੱਕੀ ਬਹੁਤ ਹੀ ਵਧੀਆ ਬਣਦੀ ਹੈ ਤੇ ਬਹੁਤ ਹੀ ਜ਼ਿਆਦਾ ਇਸ ਤਰੀਕੇ ਨਾਲ ਇਹ ਟੇਸਟੀ ਬਣਦੀ ਹੈ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਜੇਕਰ ਤੁਹਾਨੂੰ ਟਿੱਕੀ ਦੀ ਰੈਸਪੀ ਪਸੰਦ ਲੱਗੀ ਤਾਂ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਓ। ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। ਧੰਨਵਾਦ।